ਮੰਮਾ, ਕੀ ਕਰਨ ਡਈ ਆ?
ਕੁਛ ਨਹੀਂ, ਚਾਹ ਬਣਾਉਂਦੀ ਹਾਂ ਮੈਂ।
ਉਹ ਮੈਂ ਵੀ ਤੈਨੂੰ ਕਹਿਣ ਹੀ ਲੱਗਾ ਸੀ ਚਾਹ ਬਣਾਈ।
ਆਹੋ, ਬਣਾਉਂਦੀ ਆ ਚਾਹ ਜਦੋਂ ਬਣ ਚੱਲੀ ਬਸ, ਬਹੁਤ ਹੀ ਲਿਆਉਣੀ ਆ ਚਾਹ ਮੈਂ।
ਚੱਲ ਐਂ ਕਰੀ ਤੇ ਚਾਹ ਮੰਮੀ ਨੂੰ ਫੜਾ ਦੀ।
ਤੇ ਯਾਰ, ਮੈਂ ਚਾਹ ਸਾਰੇ ਜੀਆਂ ਵਾਸਤੇ ਬਣਾਉਂਦੀ, ਮੈਂ ਇਕੱਲੀ ਵਾਸਤੇ ਥੋੜੀ ਬਣਾਉਂਦੀ ਆ। ਦੱਸ, ਮੈਨੂੰ ਨਹੀਂ ਪਤਾ ਵੀ ਚਾਹ ਦੇਣੀ ਹੈ ਮੰਮੀ ਨੂੰ ਵੀ?
ਉਹ ਮੈਂ ਕਿਹਾ ਚੇਤਾ ਨਾ ਭੁੱਲ ਜੇ ਤੈਨੂੰ।
ਅਗਲਾ ਮੈਨੂੰ ਚੇਤਾ ਭੁੱਲ ਜਾਣਾ ਵਾ। ਉਦਾਂ ਹੀ ਤੁਸੀਂ ਦਿਮਾਗ ਹੀ ਖਰਾਬ ਹੈ ਤੁਹਾਡਾ ਤੇ ਚੌਵੀ ਘੰਟੇ ਮਾਂ ਮਾਂ ਹੀ ਕਰਦੇ ਰਹਿੰਦੇ ਹੋ। ਤੁਹਾਨੂੰ ਤੇ ਬਸ ਮਾਂ ਹੀ ਵੇਖਦੀ ਆ, ਹੋਰ ਤੇ ਤੁਹਾਨੂੰ ਕੋਈ ਕੰਮ ਨਹੀਂ ਆ।
ਚੱਲ ਐ ਲੈ ਹੱਦ ਹੋ ਗਈ ਆ, ਮੈਂ ਤੈਨੂੰ ਕਿਹਾ ਵੀ ਮੰਮੀ ਅੰਦਰ ਬੈਠੇ ਆ, ਤੈਨੂੰ ਕਿਤੇ ਚੇਤਾ ਨਾ ਭੁੱਲ ਜੇ।
ਚੇਤੇ ਦੀ ਨਹੀਂ ਗੱਲ, ਤੁਸੀਂ ਚੌਵੀ ਘੰਟੇ ਮਾਂ ਮਾਂ ਹੀ ਕਰਦੇ ਹੁੰਦੇ ਹੋ ਤੇ ਮੈਂ ਤੇ ਤੁਹਾਨੂੰ ਵੇਖਦੀ ਨਹੀਂ ਨਾ। ਜੇ ਮੈਂ ਚਾਹ ਬਣਾਈ ਆ ਤੇ ਦੇ ਹੀ ਦੇਣੀ ਨਾ ਸਾਰਿਆਂ ਨੂੰ।
ਚੱਲ ਚੱਲ ਐਂ ਕਰ, ਪਹਿਲਾਂ ਮੰਮੀ ਨੂੰ ਫੜਾਇਆ ਚਾਹ ਤੇ ਮੈਨੂੰ ਵੀ ਅੰਦਰ ਫੜਾ ਦੀ।
ਚੰਗਾ, ਜਾਓ, ਦੇ ਦੂੰਗੀ। ਹੱਦ ਹੋਈ ਇਹਦੇ ਵਾਲੀ ਵੀ, ਚੌਵੀ ਘੰਟੇ ਮਾਂ ਮਾਂ ਹੀ। ਕੋਈ ਨਹੀਂ, ਥੋੜੀ ਦੇਰ ਹੀ ਆ, ਮਾਂ ਦਾ ਜਾਪ ਜਿੰਨਾ ਜਪਣਾ ਜਪ ਲਾ, ਆਪੇ ਮੈਂ ਸੂਤਰ ਕਰ ਦੇਣਾ। ਫੇਰ ਲਈ ਹਾਂ ਮਾਂ ਦਾ ਨਾਂ ਕਿੰਨਾ ਕੁ ਲੈਣਾ।
ਇਹ ਸਵੇਰ ਦੀ ਉੱਠੀ ਐ ਤੇ ਕਰਨੀ ਕੀ ਡਈ ਆ? ਚਾਹ ਬਣਾਉਣ ਡਈ, ਬਾਰਾਂ ਵੱਜ ਗਏ ਨੇ, ਉੱਠਣਾ ਵੀ ਟਾਈਮ ਨਾਲ ਕਰ ਲੈਣੀ ਬਾਅਦ ਨਹੀਂ। ਸਵੇਰ ਦੀ ਰਸੋਈ ਚ ਹੋਈ ਚਾਹ ਬਣਾਉਣਾ, ਕੋਈ ਪੋਚਾ ਲਾਇਆ ਨਾ ਕੋਈ ਝਾੜੂ ਲਾਇਆ। ਤੇ ਕਦੋਂ ਕੰਮ ਇਹਨੇ ਕਰਨੇ ਸਾਰੇ? ਸਾਰਾ ਦਿਨ ਲੰਘ ਚੱਲਿਆ ਤੇ ਮੁੜ ਕੇ ਕੰਮ ਕਿਹੜੇ ਵੇਲੇ ਕਰਨੇ? ਤੇ ਮੈਨੂੰ ਮੈਂ ਤੇ ਜਿੱਲੀ ਜੀ ਹੈਗੀ, ਨਾ ਕੋਈ ਕੰਮ ਕਰਦੀ ਨਾ ਕੋਈ ਕਾਰ ਕਰਦੀ ਆ, ਬਸ ਬਹਿ ਲਿਆ ਤੇ ਉੱਠ ਲਿਆ ਤੇ ਸੌਂ ਲਿਆ, ਬਾਰਾਂ ਵਜੇ ਉੱਠਦੀ ਆ। ਮਾਂ ਨੇ ਨੀ ਕੋਈ ਦੱਸਿਆ, ਮਾਂ ਨੂੰ ਚਲਾ ਬਥੇਰੀ ਇਹਨਾਂ ਗੱਲਾਂ ਨੂੰ ਚਲਾ ਕੇ ਕੰਮ ਨੂੰ ਨੀ। ਉਹ ਗੱਲ ਇਹਦੀ ਹੈ, ਚੱਜ ਨਾਲ ਕੰਮ ਨਹੀਂ ਕਰਨਾ, ਮੈਂ ਭੱਜ ਦੌੜ ਕੇ ਕੰਮ ਕਰ ਲੈਣਾ ਵਾ ਤੇ ਨਾ।
ਮੰਮੀ, ਆਲੂ ਚਾਹ ਪੀ ਲਓ।
ਨਹੀਂ, ਚਾਹ ਧਰੀ ਕਿ ਮਾਂ ਧਰੀ? ਕਦੋਂ ਦੀ ਚਾਹ ਧਰਨ ਡਈ ਆ ਤੂੰ, ਹੁਣ ਚਾਹ ਤੇ ਆਈ ਆ ਤੂੰ।
ਮੰਮੀ, ਮੈਂ ਕੱਲੀ ਚਾਹ ਨਹੀਂ ਬਣਾਉਂਦੀ ਤੁਹਾਡੇ ਵਾਂਗੂ, ਮੈਂ ਹੋਰ ਵੀ ਕੰਮ ਕਰਨ ਡਈ ਹਾਂ। ਇਹ ਨਹੀਂ ਵੀ ਕੱਲੀ ਚਾਹ ਤਰੀ, ਲਾਗੇ ਵੀ ਕੰਮ ਹੁੰਦੇ ਕਰਨ ਵਾਲੇ।
ਸਾਰਾ ਸਾਰਾ ਤਾਂ ਕੰਮ ਅਜੇ ਪਿਆ ਤੇ ਹੋ ਕੀ ਗਿਆ ਅਜੇ ਤੱਕ?
ਕਿਉਂ, ਰਸੋਈ 'ਚ ਜਾ ਕੇ ਵੇਖੋ, ਆ ਕੰਮ ਹੋ ਗਿਆ ਆ। ਚਾਹ ਪੀਣੀ ਤੇ ਪੀਵੋ, ਨਹੀਂ ਤੇ ਮੈਂ ਲੈ ਕੇ ਜਾਵਾਂ।
ਹੂੰ। ਜੇ ਇੱਧਰ ਆ, ਗੱਲ ਸੁਣ ਮੇਰੀ, ਭੱਜੀ ਜਾਂਦੀ ਆ ਤੂੰ ਉੱਧਰ ਨੂੰ। ਇੱਧਰ ਆ, ਗੱਲ ਸੁਣ।
ਹਾਂਜੀ ਮੰਮੀ, ਦੱਸੋ, ਮੈਂ ਵਿਹਲੀ ਨਹੀਂ ਆ, ਮੈਨੂੰ ਵੀ ਕੰਮ ਵਾ।
ਬਹਿ ਜਾ ਇੱਥੇ। ਤੇਰੇ ਨਾਲ ਕੋਈ ਗੱਲ ਕਰਨੀ ਮੈਂ, ਬਹਿ ਜਾ।
ਜਲਦੀ ਦੱਸੋ, ਮੈਂ ਕੰਮ ਬੜੇ ਕਰਨੇ ਆ।
ਭੁੱਲੀ ਆ ਮੈਨੂੰ ਕੰਮ ਕਰਨ ਵਾਲੀ ਤੂੰ, ਜਿੱਲ ਮੇਲ ਹੱਥ ਮਾਰਦੀ ਰਹਿੰਦੀ ਹੈ, ਕੰਮ ਤਾਂ ਤੂੰ ਚੱਜ ਨਾਲ ਕਰਦੀ ਨਹੀਂ।
ਅੱਛਾ ਮੰਮੀ, ਅੱਗੇ ਤੇ ਕੰਮ ਵਾਲੀ ਹੁੰਦੀ ਆ ਨਾ ਕੰਮ ਕਰਨ। ਤੁਸੀਂ ਲੱਗੇ ਬੋਲਣ ਵੱਡੇ। ਤੁਸੀਂ ਤਾਂ ਏਦਾਂ ਹੈ ਵੀ ਨਵਾਂ ਸਵਾਂ ਦਾ ਵਿਆਹ ਹੋਇਆ, ਹੱਥੀ ਉਹਦੇ ਚੂੜਾ ਹੈ, ਤੇ ਤੁਸੀਂ ਤੇ ਚੁੱਲ੍ਹੇ ਤੱਕ ਮੇਰੇ ਕੋ ਕੰਮ ਡਾਹਤਾ ਵਾ, ਸਵਾਹ ਵਾਲੇ ਭਾਂਡੇ ਤੱਕ ਮੇਰੇ ਅੱਗੇ ਡਾਹ ਦਿੰਦੇ ਹੋ ਮਾਂਜਣ ਵਾਲੇ।
ਨਹੀਂ ਤੇ ਕਰਨਾ ਨੀ ਓ, ਕਰਨਾ ਨੀ ਓ, ਤੇਰਾ ਘਰ ਆ, ਤੂੰ ਕਰ ਕੰਮ। ਕਰਨਾ ਨੀ ਕਰੇਗੀ ਤੇ ਆਪਣਾ ਘਰ ਆ, ਸਾਂਭ।
ਕਰਨਾ ਨਹੀਂ ਹੈ, ਜਿਹੜੀ ਗੱਲ ਹੈ ਨਾ ਤੁਸੀਂ ਮੈਨੂੰ ਉਹ ਦੱਸੋ, ਨਹੀਂ ਤੇ ਮੈਂ ਜਾਵਾਂ, ਮੈਨੂੰ ਬੜਾ ਕੰਮ ਵਾ, ਮੈਂ ਤੁਹਾਡੀ ਗੱਲਾਂ ਸੁਣਨ ਨਹੀਂ ਬੈਠੀ ਇੱਥੇ।
ਨਾ ਮੈਂ ਨਾ ਤੂੰ ਮੇਰੀ ਗੱਲ ਸੁਣ, ਤੇਰੀ ਮਾਂ ਨੂੰ ਸ਼ਰਮ ਹੈ ਨਹੀਂ ਮਾਸਾ ਜਿੰਨੀ?
ਕਿਉਂ ਮੇਰੀ ਮਾਂ ਤੇ ਕਾਹਤੋਂ ਜਾਣ ਡੇ ਹੋ ਹੁਣ?
ਹੈ ਸ਼ਰਮ ਹੈ ਨਹੀਂ, ਅਕਲ ਵੀ ਹੈ ਨਹੀਂ, ਸ਼ਰਮ ਵੀ ਹੈ ਨਹੀਂ, ਸ਼ਕਲ ਹੀ ਆ। ਗੱਲ ਸੁਣ ਮੇਰੀ, ਅੱਗੇ ਤੇ ਪਹਿਲੀ ਵਾਰ ਗਏ ਜਦੋਂ ਹੁਣ ਗਏ ਤੇ ਹੁਣ ਸਾਨੂੰ ਕੋਈ ਤੇਰੇ ਕੱਪੜੇ ਤੇ ਮੁੰਡੇ ਮੇਰੇ ਦਾ ਤੇ ਮੇਰਾ ਸੂਟ ਕਿੱਥੇ ਗਿਆ?
ਮੰਮੀ ਪਹਿਲੀ ਗੱਲ ਮੇਰੀ ਗੱਲ ਸੁਣੋ, ਜਿਹੜੀ ਗੱਲ ਹੁੰਦੀ ਇੱਥੇ ਕਰਿਆ ਕਰੋ, ਉੱਥੇ ਮੇਰੇ ਪੇਕਿਆਂ ਵੱਲ ਜਾਣ ਦੀ ਲੋੜ ਨਹੀਂ ਆ। ਤੇ ਉਹਨਾਂ ਨੇ ਸੁੱਖਣਾ ਨਹੀਂ ਸੁੱਖੀ ਹਰ ਵਾਰੀ ਵੀ ਤੁਹਾਨੂੰ ਸੂਟ ਹੀ ਦੇਈ ਜਾਣ। ਪਹਿਲੀ ਗੱਲ ਵੀ ਜਦੋਂ ਤੁਹਾਨੂੰ ਸੂਟ ਦਿੱਤਾ ਸੀ ਤੇ ਤੁਹਾਡੇ ਨੱਕ ਤੇ ਤੇ ਚੜਦਾ ਨਹੀਂ ਸੀ, ਤੇ ਹੁਣ ਤੁਹਾਨੂੰ ਫੇਰ ਸੂਟ ਦੇ ਕੇ ਬੇਇੱਜ਼ਤੀ ਕਰਾਉਂਦੇ ਆਪਣੀ।
ਕਿਉਂ ਮੈਂ ਪੁੱਤ ਵਿਆਹਿਆ, ਮੈਂ ਕੋਈ ਫੜ ਕੇ ਤੈਨੂੰ ਵਿਆਹਿਆ ਜਾਂ ਮੁੰਡੇ ਪੁੱਤ ਵਿਆਹਿਆ, ਦੇ ਦੇ ਮੈਨੂੰ ਸੂਟ ਦੇ ਦੇ, ਕੋਈ ਹੋਰ ਹੀ ਚਾਹੀਦਾ ਜੇ ਤਾਂ ਹੁਣ ਚਾਹੀਦਾ ਦੇ ਦੇ ਦੇ।
ਚੱਜ ਦਾ ਦੇ ਦਿੰਦੇ। ਜੇ ਤੁਹਾਡੇ ਕੋਲ ਨਹੀਂ ਨਾ ਕੁਛ ਲਿਆ ਜਾਂਦਾ, ਏਦਾਂ ਕਰੋ ਸੜਕ ਤੇ ਬਹਿ ਜਾਓ, ਉੱਥੇ ਵਾਧੂ ਤੁਹਾਨੂੰ ਮਿਲ ਜਾਣੇ ਆ ਸੂਟ ਸਾਟ।
ਨਹੀਂ ਖਬਰਦਾਰ ਇਹੋ ਜਿਹੀ ਗੱਲ ਕੀਤੀ ਤੇ ਅਸੀਂ ਕੋਈ ਮਾੜੇ ਧਾੜੇ ਨੀ ਗੇ, ਚੰਗੇ ਕਹਾਉਂਦੇ ਆ ਅਸੀਂ। ਸਰਪੰਚ ਮੇਰਾ ਮੁੰਡਾ ਕਹਿੰਦੇ ਕਹਾਉਂਦੇ ਨਹੀਂ ਹੈਗੇ, ਤੂੰ ਕਿੱਦਾਂ ਕਹਿਤਾ ਇਹ ਗੱਲ ਤੇਰੀ ਹੋਈ ਕਿੱਦਾਂ ਪਈ ਹੈ ਤੇਰੀ?
ਮੰਮੀ ਆਹ ਕੰਮ ਨਾ ਘੱਟ ਕਰੋ, ਨਹੀਂ ਤਾਂ ਹੱਥ ਮੈਨੂੰ ਵੀ ਚਲਾਉਣੇ ਆਉਂਦੇ ਆ। ਮੂੰਹ ਨਾਲ ਗੱਲ ਕਰਨੀ ਤੇ ਕਰੋ। ਲੱਗੇ ਵੱਡੇ ਤੁਸੀਂ ਹੱਥ ਚਲਾਕੀ ਕਰਨ। ਕਮ- ਸਰਪੰਚੀ ਤੇ ਫੇਰ ਕਾਹਤੋਂ ਮੰਗਦੇ ਫਿਰਦੇ ਹੋ ਕੱਪੜੇ? ਤੇਰੀ ਮਾਂ ਨੇ ਉਹ ਨਹੀਂ ਦਿੱਤਾ, ਤੇਰੀ ਮਾਂ ਨੇ ਆਹ ਨਹੀਂ ਦਿੱਤਾ। ਕਦੀ ਤੇ ਸੂਤਰ ਆ ਜਾਓ ਆਪਣੀਆਂ ਹਰਕਤਾਂ ਤੋਂ।
ਮੈਂ ਨੀ ਲੋੜਾ ਪੈ ਜੇ ਨੀ ਤੇਰੀ ਤੇ ਜ਼ਬਾਨ ਹੀ ਬੜੀ, ਤੈਨੂੰ ਤੇ ਅਕਲ ਹੀ ਨਹੀਂ ਦਿੱਤੀ ਕਿਤੇ ਤੇਰੀ ਮਾਂ ਨੇ ਵੀ ਕਿੱਦਾਂ ਸੱਸ ਨਾਲ ਕੋਈ ਦਾ ਤੇ ਕਿੱਦਾਂ ਨਹੀਂ ਹੈ, ਤੂੰ ਬੋਲਦੀ ਕਿੱਦਾਂ ਵਾ?
ਮੰਮੀ ਮੈਂ ਏਦਾਂ ਹੀ ਬੋਲਣਾ ਵਾ, ਜਦੋਂ ਤੁਸੀਂ ਨਹੀਂ ਬਾਜ਼ ਆਉਂਦੇ ਆਪਣੀਆਂ ਹਰਕਤਾਂ ਤੋਂ ਤਾਂ ਫਿਰ ਮਜਬੂਰ ਹੋ ਕੇ ਮੈਨੂੰ ਵੀ ਬੋਲਣਾ ਪੈਣਾ ਵਾ। ਮੈਂ ਸਹੀ ਥੋੜੀ ਜਾਣਾ ਵਾ, ਕਦੀ ਤੁਸੀਂ ਕੁਛ ਕਹਿ ਦਿੰਦੇ, ਕਦੀ ਕੁਛ ਕਹਿ ਦਿੰਦੇ ਹੋ। ਮਾਂ ਵੱਲ ਤੇ ਤੁਸੀਂ ਭੱਜ ਕੇ ਪੈ ਜਾਂਦੇ ਹੋ।
ਕੋਈ ਗੱਲ ਨਹੀਂ, ਜਿਹੜੀ ਤੇਰੀ ਏਡੀ ਜ਼ਬਾਨ ਆ ਤੇਰੀ ਫਿਰ ਮੈਂ ਹੀ ਕੱਟੂੰਗੀ, ਤੇਰੀ ਜ਼ਬਾਨ ਬਹੁਤੀ ਵਧੀ ਜਿਹੜੀ।
ਹੂੰ ਕੱਟ ਕੇ ਵੇਖ ਲਓ, ਇਹ ਨਹੀਂ ਕੱਟੀ ਜਾਣੀ, ਇਹ ਦਿਨੋਂ ਦਿਨ ਵਧਣੀ ਆ ਤੁਹਾਡੇ ਵੱਲ ਵੇਖ ਕੇ।
ਨਹੀਂ ਹੁਣ ਚੱਲੀ ਕਿੱਥੇ ਆ? ਮੈਂ ਇੱਥੇ ਹੁਣ ਹੁਣ ਮੈਂ ਦੱਸਣੀ ਆ ਨਾ ਮੁੰਡੇ ਨੂੰ ਜਿਹੜੀਆਂ ਹਰਕਤਾਂ ਕਰਨੀਆਂ ਮੇਰੇ ਨਾਲ ਕਿੱਦਾਂ ਬੋਲਦੀ ਆ, ਹੁਣ ਉਹਨੂੰ ਦੱਸਣੀ ਆ ਤੇ ਉਹ ਤੈਨੂੰ ਸੂਤਰ ਕਰੂੰਗੀ, ਉਹਦੇ ਕੋਲ ਆਪੇ ਮਾਰੂਗਾ ਚਾਰ ਤਾਂ ਤੈਨੂੰ ਪਤਾ ਲੱਗ।
ਆਹੋ ਬਸ ਇਹੀ ਕੰਮ ਕਰਨਾ ਹੁੰਦਾ ਵਾ, ਲੜਾਈ ਪਾਉਣੀ ਹੁੰਦੀ ਦੋਨਾਂ ਜੀਵਾਂ 'ਚ, ਹੋਰ ਤੁਹਾਨੂੰ ਕੁਛ ਨਹੀਂ ਕਰਨਾ ਹੁੰਦਾ। ਛਿੱਤਰ ਪਾਉਣ ਵਾਲੇ ਕੰਮ ਹੀ ਕਰਦੇ ਰਿਹਾ ਕਰੋ ਚੌਵੀ ਘੰਟੇ। ਆਹੋ ਮੇਰੇ 'ਚ ਤੇ ਜ਼ਬਾਨ ਹੈ ਨਹੀਂ ਆ ਨਾ, ਮੈਂ ਵੀ ਅੱਗੋਂ ਦੱਸੂਗੀ ਵੀ ਕੀ ਕਰਦੇ ਹੋ ਤੁਸੀਂ ਮੇਰੇ ਨਾਲ, ਹਾਰ ਕੇ ਮੈਨੂੰ ਬੋਲਣਾ ਪੈਂਦਾ ਵਾ ਫਿਰ।
ਕੋਈ ਨੀ, ਉਹ ਮੇਰਾ ਪੁੱਤ ਵਾ, ਉਹਨੇ ਮੇਰੀ ਮੰਨਣੀ ਹੈ, ਮੈਂ ਉਹਨੂੰ ਪਾਲਿਆ ਜੰਮਿਆ ਏਦਾਂ ਕੀਤਾ, ਮੇਰੀ ਮੰਨਣੀ, ਤੂੰ ਤਾਂ ਕੱਲ ਆਈ ਆਂ।
ਕੋਈ ਨੀ ਵੇਖ ਲੈਨੇ ਆ ਫਿਰ ਕਿਹਦੀ ਮੰਨਦਾ ਤੇ ਕਿਹਦੀ ਨਹੀਂ ਮੰਨਦਾ।
ਹਾਂ
ਕੋਈ ਨੀ ਮੈਂ ਵੀ ਆਪਣੀ ਮਾਂ ਨੂੰ ਦੱਸਣੀ ਆ।
ਕੀ ਹੋਇਆ ਵਾ ਅਮਨ? ਬਾਹਰ ਤੱਕ ਤੁਹਾਡੀ ਆਵਾਜ਼ ਜਾਣ ਡਈ ਆ।
ਹੋਣਾ ਕੀ ਆ, ਪਖੰਡ ਕਰ ਕਰ ਦਾਦੀ ਨਾਟਕ ਕਰ ਕਰ ਦੱਸਣ ਡਈ ਤੈਨੂੰ, ਕੋਈ ਗੱਲ ਕਰਕੇ ਤਾਂ ਅੱਗੋਂ ਗੱਲਾਂ ਕਰਦੀ ਵੀ ਵੀ ਏ।
ਆਹ ਮੈਨੂੰ ਤੇ ਪਖੰਡ ਹੀ ਲੱਗਦੇ ਆ, ਮੈਂ ਨੀ ਇੱਥੇ ਰਹਿਣਾ ਰੋਣਾ।
ਹੈਂ
ਨਾ ਕੀ ਗੱਲ ਹੋਈ ਆ?
ਹੋਣਾ ਕੀ, ਮੈਂ ਤੇ ਇਹਨੂੰ ਉਹ ਆਖਿਆ ਵੀ ਚਲੋ ਪਹਿਲੀ ਵਾਰੀ ਦੂਜੀ ਵਾਰੀ ਗਏ ਆ ਤੇ ਅੱਗੇ ਨੀ ਚਾਹੀਦਾ ਦਿੱਤਾ, ਹੁਣ ਚਾਹੀਦਾ ਦੇ ਦਿੰਦੇ ਲੀੜੇ, ਤੇ ਇਹ ਉਹ ਗੱਲੋਂ ਮੈਂ ਮਾਂ ਨੂੰ ਫੋਨ ਕਰਨੀ, ਮੈਂ ਉਹਨੂੰ ਕਰਨੀ ਆ। ਹੈਂ
ਉਹ ਨਹੀਂ ਚਲੋ ਤੁਸੀਂ ਵੀ ਨਾ ਕੱਪੜਿਆਂ ਵੱਲੋਂ ਨਾ ਕਿਹਾ ਕਰੋ, ਹਰ ਵੇਲੇ ਕੱਪੜਿਆਂ ਦਾ ਹੀ ਤੁਹਾਡਾ ਰੌਲਾ ਹੁੰਦਾ ਵਾ, ਕੋਈ ਹੋਰ ਵੀ ਕੰਮ ਕਰ ਲਿਆ ਕਰੋ ਜਾਂ ਹੋਰ ਗੱਲ ਕਰ ਲਿਆ ਕਰੋ ਕੋਈ।
ਗੱਲ ਕੀ ਕਰਨੀ, ਗੱਲ ਜਰਦੀ ਨੀ ਗੀ, ਜ਼ਬਾਨ ਬੜੀ ਇਹਦੀ ਤੇ।
ਉਹ ਗੱਲ ਸੁਣ ਲਾ, ਗੱਲ ਸੁਣ ਲਾ ਅਮਨ ਮੇਰੀ, ਅੱਜ ਤੋਂ ਬਾਅਦ ਮੇਰੀ ਮਾਂ ਨੂੰ ਕੁਛ ਕਿਹਾ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੈ।
ਚੌਵੀ ਘੰਟੇ ਮੈਨੂੰ ਕਹਿੰਦੇ ਰਹਿੰਦੇ ਆ। ਆਹੋ ਤੁਸੀਂ ਵੀ ਮਾਂ ਦੇ ਪਿੱਛੇ ਲੱਗ ਜਿਆ ਕਰੋ, ਉਹ ਜਿਹੜੀਆਂ ਮੈਨੂੰ ਗੱਲਾਂ ਸੁਣਾਉਂਦੇ ਰਹਿੰਦੇ ਉਹ ਨੀ ਕੁਛ ਹੈਗੀਆਂ, ਬਸ ਚੌਵੀ ਘੰਟੇ ਮਾਂ ਮਾਂ ਹੀ ਕਰਦੇ ਰਹਿੰਦੇ ਆ।
ਚੱਲ ਕੋਈ ਨਹੀਂ ਮੰਮੀ, ਮੈਂ ਸਮਝਾਉਣਾ ਅਮਨ ਨੂੰ, ਹਜੇ ਉਹ ਨਿਆਣੀ ਆ।
ਨਿਆਣੀ ਨੀ ਗੀ, ਤੂੰ ਤੇ ਮੇਰਾ ਪੁੱਤ ਆ ਨਾ, ਮੈਂ ਨੀ ਕੋਈ ਕਹਿ ਸਕਦੀ, ਲੱਖਾਂ ਨਾਲ ਰੁਪਈਏ ਲਾ ਕੇ ਤੇ ਵਿਆਹਿਆ ਇਹਨੂੰ, ਮੈਂ ਕੁਝ ਨੀ ਕਹਿ ਸਕਦੀ, ਮੇਰਾ ਨੀ ਹੱਕ।
ਅਕਲ ਤੋਂ ਆਖਣਾ ਪੈਂਦਾ ਵਾ। ਤੇ ਚੱਲ ਜੇ ਅੱਜ ਅਕਲ ਤੋਂ ਆਖਾਂਗੇ ਤੇ ਆਪਣੀ ਮਾਂ ਨੂੰ ਦੱਸੂਗੀ ਜਾ ਕੇ ਵੀ ਏਦਾਂ ਕਿ ਤੁਸੀਂ ਨਹੀਂ ਕੀਤਾ। ਜੇ ਆਖਾਂਗੇ ਤੁਹਾਨੂੰ ਪਤਾ ਲੱਗੂਗਾ।
ਉਹ ਚੱਲ ਹੁਣ ਨਾ ਉਹ ਜ਼ਮਾਨੇ ਨਹੀਂ ਰਹੇ, ਪਿਛਲੇ ਜ਼ਮਾਨਿਆਂ 'ਚ ਕਹਿ ਲੈਂਦੀਆਂ ਹੁੰਦੀਆਂ ਸੀ ਸੱਸਾਂ।
ਹਾਂ। ਨਹੀਂ।
ਹੁਣ ਜਿਹੜੇ ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ ਵਾ, ਨਹੀਂ ਸਹਿੰਦੀਆਂ, ਉਦਾਂ ਦੇ ਬਣ ਜਾਓ।
ਨਹੀਂ, ਜ਼ਬਾਨ ਬੜੀ ਇਹਨੂੰ ਕੰਟਰੋਲ ਚ ਕਰ, ਇਹਨੇ ਤਾਂ ਨੂੰ ਚੜ ਜਾਣਾ ਹੀ ਬਹੁਤਾ ਫਿਰ।
ਚੱਲ ਕੋਈ ਨੀ। ਚਲੋ ਮੈਂ ਉਹਨੂੰ ਸਮਝਾਉਂਗਾ, ਪਰ ਤੁਸੀਂ ਵੀ ਥੋੜਾ ਹਿਸਾਬ ਨਾਲ ਬੋਲਿਆ ਕਰੋ। ਹੁਣ ਨਹੀਂ ਸਹਿੰਦੀਆਂ ਅੱਜ ਕੱਲ ਦੀਆਂ ਨੂੰਹਾਂ।
ਨਹੀਂ, ਮਾਨ ਤਾਂ ਤਾਂ ਹੁੰਦਾ ਨਾ ਸੱਸਾਂ ਦਾ ਆਖਣਾ, ਉਹਨਾਂ ਦਾ ਬਰਾਬਰ ਬੋਲਣਾ ਹੱਕ ਨਹੀਂਗਾ।
ਚਲੋ ਕੋਈ ਨਹੀਂ, ਮੈਂ ਸਮਝ ਚਲੋ ਮੈਂ ਸਮਝਾਉਂਗਾ ਉਹਨੂੰ ਤੇ ਤੁਸੀਂ ਵੀ ਠੰਡੇ ਰਿਹਾ ਕਰੋ। ਚੰਗਾ।
ਕੋਈ ਗੱਲ ਨਹੀਂ, ਹਜੇ ਮੇਰੇ ਪੁੱਤ ਹੱਥਾਂ 'ਚ ਨਹੀਂ ਗਾ, ਜਿੱਦਣ ਹੱਥਾਂ 'ਚ ਆਏਗਾ ਉਦਣ ਦੱਸੂਗੀ ਤੈਨੂੰ ਵੀ ਤੂੰ ਤੈਨੂੰ ਕੂਨ ਦਊਗਾ ਤੇ ਆਖੀ ਹੈਂ। ਕੋਈ ਗੱਲ ਨਹੀਂ, ਮੇਰਾ ਹੀ ਪੁੱਤ ਰਹਿਣਾ ਵਾ ਤੇ ਮੇਰੀ ਮੰਨਣੀ ਉਹਨੇ, ਤੇਰੀ ਨਹੀਂ ਮੰਨਣੀ। ਕਿੱਡੀ ਭੂਵੇ ਚੜੀ ਆਏ, ਕਿੱਡੀ ਪੇਕੇ ਚਾਰ ਦਿਨ ਰਹਿ ਕੇ ਤੇ ਕਿੱਡੇ ਇਹਨੂੰ ਪਾਰੀ ਲੱਗ ਗਏ, ਜ਼ਬਾਨ ਕਿੱਡੀ ਖੁੱਲ ਗਈ ਆ। ਇਹਦੀ ਜ਼ਬਾਨ ਬੰਦ ਕਰੂੰਗੀ ਮੈਂ, ਓਦਾਂ ਨਹੀਂ ਹੋਣੀ।
ਲੈ ਕੀ ਹੋਇਆ ਵਾ ਹੁਣ, ਜਾਣ ਕੇ ਰੋਈ ਜਾਨੀ ਆ?
ਹੋਣਾ ਕੀ ਆ, ਜਾਓ ਤੁਸੀਂ ਆਪਣੀ ਮਾਂ ਲਾਗੇ ਜਿਹਦੀ ਸਪੋਰਟ ਕਰਦੇ ਹੋ।
ਉਹ ਚੱਲ ਉਹ ਵੱਡੇ ਆ ਹੁਣ, ਏਦਾਂ ਨਹੀਂ ਰੋਈਦਾ ਹੁੰਦਾ। ਤੂੰ ਹੀ ਜਾਣ ਕੇ ਉਹਨਾਂ ਨਾਲ ਏਦਾਂ ਕਦੀ ਕੁਛ ਕਦੀ ਕੁਛ ਗੱਲਾਂ ਕਰਦੇ ਜੇ, ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਮੈਂ ਉਹਨਾਂ ਨੂੰ ਕੀ ਕਿਹਾ? ਉਹ ਜਾਣ ਜਾਣ ਕੇ ਮੈਨੂੰ ਗੱਲਾਂ ਸੁਣਾਉਂਦੇ ਰੋਜ਼ ਦਿਹਾੜੀ। ਆਓ ਮੈਂ ਸੁਣੀ ਜਾਵਾਂ ਉਹਨਾਂ ਦੀਆਂ ਗੱਲਾਂ? ਮੈਂ ਤੇ ਬਰਾਬਰ ਦੇ ਜਵਾਬ ਦੇਣੇ ਕਰਨੇ, ਮੇਰੇ ਕੋਲ ਨਹੀਂ ਹੁਣ ਸੁਣੀਆਂ ਜਾਂਦੀਆਂ।
ਉਹ ਚੱਲ ਵੱਡੇ ਆ, ਏਦਾਂ ਜਵਾਬ ਨਹੀਂ ਦੇਈਦੇ ਹੁੰਦੇ, ਰਲ ਮਿਲ ਕੇ ਰਹੀਦਾ ਹੁੰਦਾ।
ਅੱਛਾ, ਮੈਂ ਮੂੰਹ 'ਚ ਘੁੰਗਰੀਆਂ ਪਾ ਕੇ ਬੈਠੀ ਰਵਾਂ ਨਾ? ਮੈਂ ਤੇ ਜਵਾਬ ਦੇਣੇ ਆ ਹੁਣ। ਬੜੀ ਦੇਰ ਮੈਂ ਚੁੱਪ ਰਹਿ ਕੇ ਵੇਖ ਲਿਆ ਵਾ।
ਏਦਾਂ ਮਨ ਤੀਜੇ ਦਿਨ ਘਰ 'ਚ ਲੜਾਈ ਨਹੀਂ ਚੰਗੀ ਹੁੰਦੀ, ਏਦਾਂ ਨਹੀਂ ਘਰ ਵਸਦੇ ਹੁੰਦੇ।
ਮੈਨੂੰ ਵਸਣ ਵਸਾਉਣਾ ਨਹੀਂ ਕੋਈ। ਮੈਂ ਫਿਰ ਜਦੋਂ ਮੈਨੂੰ ਕੋਈ ਕੁਛ ਕਹੂਗਾ, ਮੈਂ ਅੱਗੋਂ ਠੋਕਵੇਂ ਜਵਾਬ ਦੇਣੇ ਆ। ਮੈਂ ਨਹੀਂ ਫਿਰ ਇੱਥੇ ਵਸਣਾ।
ਉਹ ਏਦਾਂ ਨਹੀਂ ਕਰੀਦਾ ਹੁੰਦਾ, ਤੂੰ ਤੇ ਜਾਣ ਕੇ ਅਮਨ ਹੁਣ ਤੂੰ ਵਸਣ ਵਾਲੀਆਂ ਗੱਲਾਂ ਨਹੀਂ ਕਰਨ ਦੀ ਫੇਰ ਹੁਣ।
ਆਹ ਗੱਲ ਆਪਣੀ ਮੰਮੀ ਨੂੰ ਸਮਝਾਇਆ ਕਰੋ, ਜੇ ਨੂੰਹ ਧੀ ਨੂੰ ਵਸਾਉਣਾ ਨਾ ਇੱਥੇ ਤੇ ਥੋੜੀ ਜਿਹੀ ਜ਼ੁਬਾਨ ਤੇ ਵੀ ਕੰਟਰੋਲ ਰੱਖਿਆ ਕਰੇ। ਤੇ ਮੈਂ ਹੁਣ ਮਜਬੂਰ ਹੋ ਕੇ ਹਾਰ ਕੇ ਬੋਲੀ ਆ, ਉਦੋਂ ਦੀ ਮੈਂ ਕਿਉਂ ਨਹੀਂ ਕੁਛ ਕਹਿਣ ਦੀ।
ਅਮਨ ਹਾਂ ਗੱਲ ਨਾ ਕਰਿਆ ਕਰ, ਤੂੰ ਮਾਂ ਮੇਰੀ ਨੂੰ ਮਾੜੀ ਨਹੀਂ ਕਹਿਣਾ, ਇਹ ਗੱਲ ਨਹੀਂ ਮੇਰੇ ਕੋਲ ਬਰਦਾਸ਼ਤ ਹੁੰਦੀ।
ਅੱਛਾ, ਮਾਂ ਮਾਂ ਹੈ ਫਿਰ, ਮੈਂ ਤੇ ਕੁਛ ਲੱਗਦੀ ਨਹੀਂ ਨਾ। ਮੈਨੂੰ ਐ ਵੀ ਵਿਆਹ ਕੇ ਲੈਂਦਾ ਫਿਰ ਤੁਸੀਂ ਉਦੋਂ ਤੇ ਬੜਾ ਕਰਦੇ ਹੋ, ਮੈਂ ਤੇਰੇ ਨਾਲ ਹੈਗਾ ਵਾਂ, ਏਦਾਂ ਵਾਂ। ਜਾਓ ਹੁਣ ਮਾਂ ਦੇ ਲਾਗੇ ਜਾਓ, ਕੋਈ ਗੱਲ ਨਹੀਂ।
ਉਹ ਮੈਂ ਤੇ ਆਨਾ ਸੀ ਲੋਕਾਂ ਦੇ ਘਰ ਦੋ ਦੋ ਤਿੰਨ ਤਿੰਨ ਚਾਰ ਚਾਰ ਨੂੰਹਾਂ ਵਾ ਤਾਂ ਲੜਾਈ ਪੈਂਦੀ ਆ, ਮੈਨੂੰ ਇਹ ਨਹੀਂ ਪਤਾ ਵੀ ਇੱਕ ਹੋਵੇ ਤੇ ਤਾਂ ਵੀ ਲੜਾਈ ਪੈ ਜਾਂਦੀ ਆ।
ਤੁਹਾਡੀ ਮਾਂ ਵਰਗੀ ਹੋਏ ਨਾ ਤੇ ਉੱਥੇ ਲੜਾਈ ਰਹਿਣੀ ਰਹਿਣੀ ਹੁੰਦੀ ਹੈ।
ਉਹ ਚੱਲ ਇੱਕ ਦੋ ਭਾਂਡੇ ਹੋਣ ਤੇ ਫੇਰ ਹੀ ਖੜਕਦੇ ਆ, ਜੇ ਤੂੰ ਚੁੱਪ ਰਹੇਂਗੀ ਤਾਂ ਆਪਣੇ ਖੜਕਣੋਂ ਹਟ ਜਾਣਗੇ।
ਕਿੰਨੀ ਕੁ ਦੇਰ ਚੁੱਪ ਰਵਾਂ? ਉਹਨੂੰ ਜਾ ਕੇ ਸਮਝਾਓ, ਮੈਨੂੰ ਸਮਝਾਓ ਨਾ ਤੁਸੀਂ।
ਚੱਲ ਮੈਂ ਸਮਝਾ ਲੂੰਗਾ, ਹੁਣ ਨਾ ਏਦਾਂ ਕਰਿਆ ਕਰੋ। ਚੱਲ ਰੋਟੀ ਬਣਾ ਜਾ ਕੇ ਉੱਠ।
ਰੋਟੀ ਬਣਾ, ਓਦਾਂ ਮਾਂ ਮਾਂ ਕਰਦੇ, ਰੋਟੀ ਮੇਰੇ ਤੋਂ ਮੰਗਣੀ, ਆਪਣੀ ਮਾਂ ਤੋਂ ਮੰਗੋ ਰੋਟੀ ਜਾ ਕੇ। ਪਤਾ ਨਹੀਂ ਕਿਹੜੇ ਮਾੜੇ ਕਰਮ ਕੀਤੇ ਮੈਂ, ਏਦਾਂ ਦੀ ਸੱਸ ਮਿਲ ਗਈ ਮੈਨੂੰ। ਕੋਈ ਨਹੀਂ, ਸੂਤਰ ਤੇ ਇਹਨੂੰ ਮੈਂ ਵੀ ਕਰ ਲਾਂਗੀ। ਮੈਂ ਵੀ ਅਮਨ ਆ, ਜੀਵਨ ਦੀ ਧੀ ਆ ਮੈਂ ਵੀ। ਇਹ ਵੀ ਥੋੜੀ ਦੇਰ ਲੱਗ ਗਏ ਮਾਂ ਦੇ ਮਗਰ, ਬਸ ਚ ਮੈਂ ਇਹਨੂੰ ਵੀ ਕਰ ਲੈਣਾ। ਵੇਖੀ ਜਾਏ, ਫੇਰ ਪਤਾ ਲੱਗੂਗਾ ਮੇਰਾ ਪੁੱਤ ਮੇਰਾ ਪੁੱਤ ਕਰਦੀ ਕਹਿੰਦੀ।
ਜਿੰਦਰੇ ਜੁੰਦਰੇ ਰਹਿਣ ਹੀ ਦੇਣਾ ਵਾ। ਸ਼ਿੰਦੇ ਨੂੰ ਫੋਨ ਕਰ ਦੂੰਗਾ ਵੀ ਚੱਲ ਗੇੜਾ ਮਾੜਾ ਮੋਟਾ ਮਾਰ ਜੀ, ਮੈਂ ਆ ਹੀ ਜਾਣਾ ਛੇਤੀ, ਮੈਂ ਕਿਹੜਾ ਉੱਥੇ ਰਹਿਣਾ ਵਾ। ਤੇ ਨਾਲੇ ਇਹ ਆ ਵੀ ਚੱਲ ਉਹਨਾਂ ਦਾ ਉੱਥੇ ਮੋਟਰਸਾਈਕਲ ਪਹੁੰਚ ਜੂਗਾ, ਪੈਸਾ ਪੂਸਾ ਦੇ ਆਉਣਾ ਕੋਈ, ਉਹ ਨਾ ਆਏ ਮੁੜ ਕੇ ਪੈਸੇ ਮੁੱਕੇ ਹੋਣ ਤੇ ਐਵੇਂ ਉਹਨਾਂ ਵੱਲ ਵੇਂਦੀ ਹੋਏ। ਚੱਲ ਮਣਾ ਹੁਣ ਘਰ ਵੀ, ਚੱਲ ਕੋਈ ਗੱਲ ਨਹੀਂ, ਫੋਨ ਕਰ ਹੀ ਜਾਂਦਾ ਵਾ ਉਹਨੂੰ। ਹੈਲੋ ਸ਼ਿੰਦੇ, ਕੀ ਹਾਲ ਆ? ਠੀਕ ਠਾਕ? ਉਹ ਯਾਰ ਇੱਕ ਕੰਮ ਕਰੀ, ਆ ਇੱਕ ਦੋ ਗੇੜੇ ਮਾਰ ਜੀ ਘਰ ਹੈ, ਮੈਂ ਆ ਜਾਣਾ ਵਾ, ਮੈਂ ਚੱਲਿਆ ਜਰਾ ਕੋ ਸ਼ਰਨ ਦੇ ਸਹੁਰੇ ਚੱਲਿਆ ਵਾਂ, ਉਹ ਚਾਚੀ ਤੇਰੀ ਦਾ ਮੈਂ ਕਿਹਾ ਪਤਾ ਪੁਤਾ ਲੈ ਆਵਾਂ ਜਾ ਕੇ। ਆਹੋ, ਤੇ ਜਿੰਦਰੇ ਜੁੰਦਰੇ ਖੁੱਲੇ ਹੀ ਉਹ ਸਾਰੇ ਹੈਂ। ਆਹ ਚੱਲ ਏਦਾਂ ਕਰ ਲਈ, ਇੱਥੇ ਮੰਜੀ ਡਾਹ ਕੇ ਪੈਰੀਂ ਘੜੀ ਲੰਮਾ ਹੈਂ। ਤੇ ਮੈਂ ਤਾਂ ਬਾਹਰ ਵੱਜੀ ਆ, ਮੱਝ ਨੂੰ ਪਾਣੀ ਪੂਣੀ ਡਾਇਆ, ਪੱਠੇ ਪੁੱਠੇ ਖਾਦੇ, ਰੱਜੀ ਆ ਉਹ। ਬਸ ਤੂੰ ਇਹ ਹੀ ਆ ਵੀ ਜੇ ਤੇ ਹੈਗਾ ਟਾਈਮ ਤੇ ਇੱਥੇ ਪੈਰੀਂ ਘੜੀ, ਜੇ ਨਹੀਂ ਤੇ ਇੱਕ ਦੋ ਗੇੜੇ ਮਾਰ ਜੀ ਹੈਂ। ਆਹੋ, ਗੇਟ ਦਾ ਉਦਾਂ ਮੈਂ ਕੁੰਡਾ ਲਾ ਜਾਣਾ ਵਾ। ਚੰਗਾ ਚੱਲ, ਆ ਵੀ ਵਧੀਆ ਹੋ ਗਿਆ, ਸਿੰਦਾ ਘਰ ਵਾ, ਉਹਨੇ ਵੇਖ ਵਾਹ ਲੈਣਾ ਆਣ ਕੇ, ਮੈਂ ਹੋ ਆਉਣਾ ਵਾ।
ਵੇ ਸਨੀ, ਮੈਂ ਨਾ ਗੱਲ ਕਰਨੀ ਤੇਰੇ ਨਾਲ।
ਹਾਂਜੀ।
ਹੈਂ, ਕਿੰਨੇ ਦਿਨ ਹੋ ਚੱਲੇ ਆ, ਅੰਤਰੀ ਰੜਕਣ ਡਈ ਆ ਮੈਨੂੰ।
ਕੀ ਹੋ ਗਿਆ? ਹਾਂ। ਕੀ ਹੋਇਆ?
ਹੋਣਾ ਕੀ ਆ, ਉਦੋਂ ਦਾ ਮੋਟਰਸਾਈਕਲ ਨਖੱਤਿਆ ਉੱਥੇ ਫਾਹੇ ਦੇ ਆ।
ਤੇ ਫਿਰ ਕੀ ਹੋਇਆ ਵਾ?
ਨਾ ਫਿਰ ਕੀ ਹੋਇਆ ਵਾ?
ਹਾਂ।
ਹੁਣ ਪਿਓ ਤੇਰੇ ਨੇ ਕਿਤੇ ਜਾਣਾ ਸੀਗਾ ਤੇ ਉਹ ਵਿਚਾਰਾ ਤੁਰ ਕੇ ਗਿਆ ਵਾ, ਨਾ ਅਕਲ ਨੂੰ ਹੱਥ ਮਾਰ ਕਿਤੇ।
ਤੇ ਮੰਮੀ ਇੱਕੋ ਹੀ ਮੋਟਰਸਾਈਕਲ ਵਾ ਸਾਡੇ ਕੋਲ, ਉਹੀ ਆ ਇਕੱਲਾ।
ਤੇ ਦੂਜਾ ਮੋਟਰਸਾਈਕਲ ਨਾ ਪਿੰਦਰ ਨੇ ਖੜਿਆ ਵਾ। ਘਰ ਚ ਜਿੰਨੀਆਂ ਚੀਜ਼ਾਂ ਵਾ ਨਾ ਓਨੀਆਂ ਥੋੜੀਆਂ। ਤੂੰ ਤੇ ਵਾਧੂ ਕਰਕੇ ਸੁੱਟਿਆ ਮੋਟਰਸਾਈਕਲ।
ਓਏ ਮੇਰੀ ਗੱਲ ਸੁਣ, ਤੇ ਪਿੰਦਰ ਨੇ ਜ- ਗਿਆ ਸੀ ਕਿਤੇ ਤੇ ਪਿੰਦਰ ਨੇ ਆ ਹੀ ਜਾਣਾ ਸੀਗਾ। ਤੁਹਾਨੂੰ ਤੇ ਉਹ ਹੀ ਦਿਖਣ ਡਿਆ ਜਿਹੜਾ ਉੱਥੇ ਲੱਗਾ ਵਾ।
ਅੱਛਾ, ਇਹਨੂੰ ਆਹੋ ਦਿਖਣ ਡਿਆ ਵਾ। ਅਗਲਾ ਭਾਵੇਂ ਚਲਾ ਚਲਾ ਕੇ ਅਗਲੇ ਦਾ ਫੜ ਕੇ ਭੰਨ ਛੱਡੇ ਮੋਟਰਸਾਈਕਲ ਸਾਡਾ।
ਲੈ ਤੇ ਚਲਾਉਣ ਨਹੀਂ ਹੁੰਦੇ ਮੋਟਰਸਾਈਕਲ, ਹੋਰ ਕੀ ਕਰਨ ਹੁੰਦੇ ਆ ਇਹ? ਮੈਂ ਚਲਾ ਲਿਆ ਇੱਥੇ ਜਾਉਣ, ਉਧਰ ਚਲਾ ਲਿਆ, ਫਿਰ ਕਿਉਂ ਜਾਣਾ ਸੀਗਾ?
ਅੱਛਾ, ਇਹ ਉਲਟਾ ਕੰਮ ਕਰਨ ਡਿਆ ਵਾ।
ਹਾਂ।
ਕੁੜੀਆਂ ਵਾਲੇ ਮੁੰਡਿਆਂ ਨੂੰ ਦਾਜ ਦਿੰਦੇ ਆ ਤੇ ਤੂੰ ਉਲਟਾ ਆਪਣਾ ਮੋਟਰਸਾਈਕਲ ਛੱਡ ਆਇਆ ਉੱਥੇ।
ਓਏ ਓ ਮੰਮੀ ਮੇਰੀ ਗੱਲ ਸੁਣ, ਸੋਚ ਆਪਣੀ ਬਦਲ ਲਾ।
ਇਹ
ਦੁਨੀਆ ਸਾਰੀ ਸੁਧਰ ਗਈ ਪਰ ਤੂੰ ਨਹੀਂ ਸੁਧਰੀ ਹਲੇ ਤੱਕ।
ਨਹੀਂ, ਮੈਂ ਨਹੀਂ ਸੁਧਰਨਾ, ਤੇਰੇ ਕੋਲ ਆਹ ਕੰਮ ਨਹੀਂ ਵੇਖੇ ਜਾਂਦੇ ਨਜਾਇਜ਼।
ਆਹੋ ਸੁਧਰ ਜਾ ਗਾੜੀ, ਹੁਣ ਟਾਈਮ ਵੇਖ, ਘਰ ਦਾ ਮਾਹੌਲ ਵੇਖ।
ਤੂੰ ਨਾ ਆਪਣੀ ਬਕਵਾਸ ਘੱਟ ਕਰਿਆ ਕਰ ਮੇਰੇ ਨਾਲ, ਬਹੁਤ ਜ਼ਿਆਦਾ ਹੀ ਕਰਦਾ ਵਾ ਤੂੰ, ਮੈਨੂੰ ਨੀ ਚੰਗਾ ਲੱਗਦਾ।
ਆਹੋ ਜਾਣ ਕੇ ਉਹ ਪੁਰਾਣੀਆਂ ਗੱਲਾਂ ਲੈ ਲੈ ਕੇ ਬੈਠੀ ਜਾਨੀ, ਨਾ ਕੋਈ ਗੱਲ ਨਾ ਬਾਤ ਹੁੰਦੀ ਵਿੱਚ।
ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਆ ਸੱਸ ਆਪਣੀ ਨੂੰ ਫੜ ਨਾਲ ਤੇ ਛੱਡ ਕੇ ਆ ਤੇ ਮੋਟਰਸਾਈਕਲ ਲੈ ਕੇ ਆ।
ਆ ਛੱਡ ਕੇ ਆ, ਆਪੇ ਚੱਲ ਜੂ ਜਦੋਂ ਠੀਕ ਹੋ ਜਾਊਗੀ।
ਅੱਛਾ, ਅਸੀਂ ਲਾਇਸੈਂਸ ਲਿਆ ਸਾਰੀ ਉਮਰ ਦਾ ਇਹਦਾ, ਹੁਣ ਇਹ ਠੀਕ ਹੋਊਗੀ ਤੇ ਫੇਰ ਘੱਲਣੀ ਆ।
ਆਹੋ ਉਹ ਯਾਰ ਤੁਹਾਨੂੰ
ਆਹ ਵੇਖ, ਮੇਰੇ ਕੋਲ ਨੀ ਬਰਦਾਸ਼ਤ ਹੁੰਦੀ ਇਹ, ਮੈਨੂੰ ਨੀ ਗੀ ਚੰਗੀ ਲੱਗਦੀ ਹੁਣ ਉਹ।
ਤੁਹਾਨੂੰ ਕਹਿਣ ਦੀ ਕੋਈ ਉਹ ਲੈ ਚੰਗੀ ਨਹੀਂ ਲੱਗਦੀ ਇਹ, ਤੇ ਤੁਸੀਂ ਨਾ ਲੱਗੋ ਉਹਦੇ ਮੱਥੇ, ਉਹ ਤੇ ਵਿਚਾਰੀ ਸਗੋਂ ਅੰਦਰ ਬੈਠੀ ਰਹਿੰਦੀ ਆਪਣੇ
ਮੇਰਾ ਘਰ ਵਾ, ਠੀਕ ਆ ਨਾ? ਮੇਰਾ ਜੀ ਕਰੇ ਮੈਂ ਅੰਦਰ ਫਿਰਾਂ, ਮੇਰਾ ਜੀ ਕਰੇ ਮੈਂ ਬਾਹਰ ਫਿਰਾਂ।
ਘਰ। ਪਤਾ ਨਹੀਂ ਕਿੱਥੇ ਚੁੱਕ ਕੇ ਖੜਨਾ ਤੁਸੀਂ, ਔਖੇ ਟਾਈਮ ਬੰਦੇ ਦਾ ਸਾਥ ਆਈਦਾ ਹੁੰਦਾ ਵਾ, ਠੀਕ ਆ?
ਆਇਆ ਵੱਡਾ ਸਾਥ ਦੇਣ ਵਾਲਾ, ਤੈਨੂੰ ਤਾਂ ਬਸ ਨਾ ਸੱਸ ਸਹੁਰੇ ਦਾ ਆਸਰਾ ਹੀ ਆ, ਉੱਥੇ ਚੱਲ ਜਾ ਪੱਕਾ।
ਆਹੋ ਨਿਆਣੀ ਨਹੀਂ ਗਈ ਉਹ, ਉਹਨੂੰ ਅਸੀਂ ਲੈ ਕੇ ਆਏ ਹਾਂ, ਉਹ ਆਉਂਦੀ ਨਹੀਂ, ਉਹਨੂੰ ਮੈਂ ਲੈ ਕੇ ਆਇਆ ਧੱਕੇ ਨਾਲ ਵੀ ਚੱਲ ਠੀਕ ਨਹੀਂ ਤੇ ਚੱਲ ਲੈ ਜਾਂਦੇ ਹਾਂ, ਕੋਈ ਗੱਲ ਨਹੀਂ।
ਆਉਂਦੀ ਨਹੀਂ। ਆਹੋ, ਤੈਨੂੰ ਜ਼ਿਆਦਾ ਹੀ ਹੇਜ ਚੜਦਾ ਸਹੁਰਿਆਂ ਦਾ।
ਤੇ ਫਿਰ ਸੜਨ ਪੀਣਾ ਵੀ ਤੁਹਾਡਾ ਸਰਦਾ, ਉਹ ਵੀ ਕਹਿੰਦੇ ਵੀ ਲਿਆਓ ਉਹਨੂੰ, ਕੰਮ ਕਰ ਕਿਹਨ ਕਰਨਾ ਉਹ ਅਜੇ ਆ।
ਆ ਤੇ ਵਿਆਹ ਕਾਹਲੀ ਕੀਤਾ ਸੀ ਕੁੜੀ ਦਾ ਫਿਰ ਇਹਨਾਂ ਨੇ?
ਤੇ ਫਿਰ ਉਹਦੀ ਮਾਂ ਵਾ, ਉਹਨੂੰ ਉਧਰ ਨਹੀਂ ਵੇਖਣਾ, ਉਹਨੇ ਸਾਰੀ ਜ਼ਿੰਦਗੀ ਲਿਖ ਕੇ ਦੇ ਦਿੱਤੀ ਆ ਵੀ ਆਪਣੀ ਮਾਂ ਨਹੀਂ ਵੇਖਣੀ ਉਹਨੇ ਜਾਂ ਪਿਓ ਨਹੀਂ ਵੇਖਣਾ।
ਵੇਖਾਂ ਬੋਲਦਾ ਵੇਖ ਕਿੱਦਾਂ ਵਾ, ਇਹ ਨੀ ਪਤਾ ਮੇਰੀ ਮਾਂ ਵਾ, ਮੈਂ ਗੱਲ ਕਿੱਦਾਂ ਕਰਨੀ ਆ।
ਆਹੋ ਤੇ ਤੁਸੀਂ ਗੱਲ ਕੋਈ ਚੰਗੀ ਕਰ ਲਿਆ ਕਰੋ।
ਆਪਣਾ ਮੋਟਰਸਾਈਕਲ ਲੈ ਕੇ ਆ।
ਲੈ ਆਵਾਂਗੇ ਮੋਟਰਸਾਈਕਲ, ਕੋਈ ਨਹੀਂ ਲੈ ਆਵਾਂਗੇ, ਕੋਈ ਨਹੀਂ ਆ ਜਾਊਗਾ ਮੋਟਰਸਾਈਕਲ ਆਪੇ।
ਆਹੋ, ਮੇਰੇ ਕੋਲ ਨੀ ਬਰਦਾਸ਼ਤ ਹੁੰਦਾ ਉੱਥੇ। ਲੈ ਆਵਾਂਗੇ ਕੋਈ ਨੀ, ਗੱਲਾਂ ਵੇਖ ਕਿੱਦਾਂ ਕਰਦਾ ਵਾ।
ਆਉਣਾ ਡੈਡੀ ਨੇ ਕਿਸੇ ਦਿਨ ਲੈ ਆਉਣਾ ਮੋਟਰਸਾਈਕਲ।
ਆਉਣਾ ਡੈਡੀ ਨੇ ਕਿਸੇ ਦਿਨ, ਕਿਸੇ ਦਿਨ ਡੈਡੀ ਨੇ ਕੀ ਕਰਨ ਆਉਣਾ ਵਾ?
ਆਹੋ
ਚੁੱਪ ਕਰਕੇ ਆਪਣੀ ਸੱਸ ਨੂੰ ਛੱਡ ਕੇ ਆ ਜਾ ਕੇ।
ਉਹ ਰੱਬ ਦਾ ਵਾਅਦਾ, ਜਾਓ ਚੱਲ ਜਾਓ, ਸੱਦ ਲਾਂਗੇ ਅਸੀਂ ਆਪੇ।
ਕਰਦਾ ਕੀ ਫਿਰਦਾ ਵਾ ਇਹ, ਲੈ ਹੀ ਜਾ ਕੇ।
ਦਿਮਾਗ ਹੀ ਹੈਨੀ ਗਾ ਇਹਦਾ, ਪਤਾ ਨਹੀਂ ਕੀ ਰੱਬ ਨੇ ਪਾ ਸੁੱਟਿਆ ਵਾ। ਸਾਰੀ ਦੁਨੀਆ ਸੁਧਰ ਗਈ, ਇਹਦਾ ਮਾਤਾ ਦਾ ਨਾ ਬਣਨਾ ਹੀ ਕੱਖ ਨਹੀਂ ਗਾ, ਇਹਨੇ ਨਾ ਘਰ ਬਰਬਾਦ ਕਰਕੇ ਸੁੱਟਣਾ ਹੀ ਸਾਰਾ।
ਮੰਮੀ, ਤੁਸੀਂ ਇੱਥੇ ਲੰਮੇ ਪਏ ਹੋ, ਮੈਂ ਤੁਹਾਨੂੰ ਅੰਦਰ ਡਈ ਹਾਂ ਲੱਭਣ।
ਅੰਦਰ ਠੰਡ ਲੱਗਣ ਡਈ ਸੀ ਤੇ ਇੱਥੇ ਮੈਂ ਕਿਹਾ ਚੱਲ ਧੁੱਪੇ ਪੈ ਜਾਂਦੀ ਘੜੀ ਕੁ।
ਤੇ ਤਾਂ ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਸਰਾਣਾ ਸੁਰਾਣਾ ਲਿਆ ਦਿੰਦੀ ਤੁਹਾਨੂੰ ਇੱਥੇ।
ਚੱਲ ਕੋਈ ਨੀ ਪੁੱਤ, ਹੁਣ ਅੱਗੇ ਨਾਲੋਂ ਥੋੜਾ ਫਰਕ ਵਾ। ਜੇ ਲੋੜ ਹੁੰਦੀ ਮੈਂ ਆਪੇ ਫੜ ਲਿਆਉਣਾ ਸੀ।
ਚੱਲ ਕੋਈ ਨੀ। ਤੇ ਨਾਲੇ ਡੈਡੀ ਦਾ ਫੋਨ ਆਉਣ ਡਿਆ ਸੀਗਾ।
ਕੀ ਆਂਦਾ?
ਆਉਣ ਲੱਗੇ ਸੀ ਡੈਡੀ।
ਅੱਛਾ, ਚੱਲ ਵਧੀਆ ਸਗੋਂ ਕਿ।
ਹਾਂ। ਆਹੋ, ਤੇ ਮੈਂ ਕਿਹਾ ਚੱਲ ਤੁਸੀਂ ਨਹਾ ਧੋ ਲਓ ਹਾਂ, ਕੱਪੜੇ ਕੁੱਪੜੇ ਬਦਲ ਲਓ ਤੇ ਨਾਲ ਮੈਂ ਤੁਹਾਡਾ ਸਿਰ ਵਾਹ ਦਿੰਨੀ ਆ।
ਜੀਤ ਨਹੀਂ ਕਰਦਾ ਜੇ ਤੂੰ ਆਨੀ ਆ ਤੇ ਫਿਰ ਮਾੜਾ ਜਿਹਾ ਗੀਜ਼ਰ ਲਾ ਦੇ।
ਕੋਈ ਗੱਲ ਨੀ, ਮੈਂ ਕੱਲ ਲਾ ਦਿੰਨੀ ਹਾਂ।
ਹੈਂ, ਫਿਰ ਮੈਂ ਨਹਾ ਲੈਨੀ ਆ।
ਠੀਕ ਆ।
ਚੱਲ ਜਾ ਮੇਰੀ ਧੀ, ਲਾ ਦੇ ਗੀਜ਼ਰ, ਬੱਤੀ ਬੁੱਤੀ ਦਾ ਨਹੀਂ ਪਤਾ।
ਕੋਈ ਨੀ, ਮੈਂ ਲਾਉਣੀ ਆ।
ਤੇ ਮੈਂ ਉੱਠਣੀ ਆ ਤੇ ਕੱਪੜੇ ਕੁੱਪੜੇ ਕੱਢ ਲੈਣੀ ਆਪਣੇ।
ਆਹੋ, ਚਲੋ।
ਯਾਰ ਕਿੰਨਾ ਚਿਰ ਹੋ ਗਿਆ ਇੱਥੇ ਖਲੋਤਿਆਂ ਨੂੰ, ਹੈਂ? ਅਜੇ ਤੱਕ ਯਾਰ ਉਹ ਆਇਆ ਨਹੀਂ। ਮੇਰਾ ਤਾਂ ਜੀ ਕਰਨਾ ਘਰ ਜਾ ਕੇ ਨਾ ਇੱਕ ਚਾਹ ਚੂਹ ਹੋਰ ਪੀਵਾਂ। ਲੈ ਲੱਗਦਾ ਸ਼ਰਨ ਦਾ ਡੈਡੀ ਆਉਣ ਡਿਆ ਵਾ। ਚੱਲ ਕੋਈ ਨੀ, ਨਾਲ ਇਹਨੂੰ ਚਾਹ ਪਾਣੀ ਪਿਆਲ ਤੇ ਘਰ ਹੀ ਚੱਲਦੇ ਹੁਣ।
ਮੈਂ ਅੱਗੇ ਵੇਖਣ ਡਿਆ ਹਾਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਮੈਂ ਭਾਜੀ ਹੋਣੀ ਖਲੋਤੇ ਜਾਪਦੇ।
ਓਏ ਖਲੋਣਾ ਖਲਾਣਾ ਕੀ ਸੀ, ਉਹ ਲਾਗਲੇ ਪਿੰਡ ਦੇ ਨਾ ਬੰਦਿਆਂ ਨੇ ਕਿਤੇ ਕੀਤਾ ਝਗੜਾ
ਹਾਂ ਅੱਛਾ,
ਤੇ ਉਹਨਾਂ ਜਾਣਾ ਸੀ ਥਾਣੇ, ਤੇ ਮੈਨੂੰ ਕਹਿਣ ਦੇ ਤੇ ਬੰਬੀ ਲਾ ਕੇ ਖਲੋਏ ਤੇ ਘਰੋਂ ਕੀ ਆਵਾਜ਼ ਮਾਰਨੀ ਆ। ਤੇ ਮੈਂ ਚੱਲ ਇੱਥੇ ਸੜਕੇ ਖਲੋ ਜਾਂਦਾ ਵਾ, ਤੇ ਮੈਂ ਮੁੜ ਕੇ ਵੇਖਿਆ, ਮੈਂ ਕਿਹਾ ਲੈ ਤਾਂ ਅੱਜ ਸ਼ਰਨ ਦਾ ਡੈਡੀ ਹੋਣ ਡਿਆ ਲੱਗਦਾ।
ਉਹ ਮੈਂ ਕਿਹਾ ਚੱਲ ਅੱਜ ਮਰ ਜਾ ਗੇੜਾ ਮਾਰਨਾ। ਹੋਰ ਸੁਣਾਓ, ਪਰਿਵਾਰ ਸਾਰਾ ਠੀਕ ਠਾਕ ਆ?
ਪਰਿਵਾਰ ਠੀਕ ਠਾਕ, ਚੜ੍ਹਦੀ ਕਲਾ ਮਾਲਕ ਦੀ। ਹਾਂਜੀ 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 ਹਾਂਜੀ।
ਚਲੋ ਚੜ੍ਹਦੀ ਚਾਹੀਦੀ ਹੈ, ਝਗੜੇ ਤੇ ਨਹੀਂ ਕਰਨੇ ਚਾਹੀਦੇ, ਪਰ ਲੋਕੀ ਹਟਦੇ ਕਿੱਥੇ ਆ।
ਉਹ ਭਾਜੀ ਦੱਸਾਂ ਕੀ ਗੱਲ ਵਾ, ਆਹ ਜ਼ਿਮੀਂਦਾਰਾ ਕੰਮ ਆ ਨਾ, ਇਹ ਲੋਕੀ ਇੱਕ ਦੂਜੇ ਦੇ ਵੱਟ ਬੰਨੇ ਵੱਢਣੋਂ ਨੀ ਗੇ ਹਟਦੇ।
ਮਾੜੀ ਗੱਲ ਵਾ, ਵੱਟਾਂ ਚੋਂ ਕਿਹੜਾ ਕੁਛ ਨਿਕਲਦਾ।
ਉਹੋ ਤੇ ਗੱਲ ਵਾ
ਜੇ ਪੈਲੀ ਚੋਂ ਕੁਛ ਨਹੀਂ ਨਿਕਲਿਆ ਏਡੀ ਵੱਡੀ ਚੋਂ, ਤੇ ਵੱਟ ਚੋਂ ਕੀ ਨਿਕਲੂ?
ਬਿਲਕੁਲ। ਓਏ ਉਹੋ ਤੇ ਕੰਮ ਸੀ, ਤੇ ਮੈਨੂੰ ਕਹਿਣ ਦੇ ਵੀ ਗੱਲ ਤੇ ਕੱਖ ਵੀ ਨਹੀਂ ਹੋਈ, ਤੇ ਮੈਂ ਕਿਹਾ ਵੀ ਤੁਸੀਂ ਐਵੇਂ ਜਾਣ ਕੇ ਰੌਲਾ ਵਧਾ ਲਿਆ ਵਾ।
ਨਾਲੇ ਘਰ ਬਹਿ ਕੇ ਗੱਲ ਮੁਕਾ ਲੈਂਦੇ, ਪੰਚਾਇਤ ਨਾਲ ਗੱਲ ਕਰ ਲੈਂਦੇ,
ਓਏ ਉਹੋ ਤੇ ਗੱਲ ਸੀ ਨਾ। ਉਹ ਭਾਜੀ ਲੋਕੀ ਟਿਕਣ ਦਿੰਦੇ ਆ ਕਿਸੇ ਨੂੰ? ਇੱਕ ਪਿੰਡ 'ਚ ਦੋ ਦੋ ਤਿੰਨ ਤਿੰਨ ਤੇ ਪਾਰਟੀਆਂ ਵਾ, ਇੱਕ ਬੰਦਾ ਘਰ ਬਹਿੰਦਾ, ਦੂਜਾ ਮੋਟਰਸਾਈਕਲ ਮਗਰ ਭਾਲ ਕੇ ਥਾਣੇ ਲੈ ਜਾਂਦਾ।
ਪਰ ਗੱਲ ਤੇ ਇਹੋ ਹੀ ਆ ਨਾ। ਹੂੰ ਇਹ ਤੇ ਹੈ। ਨਾਲੇ ਥਾਣੇ ਵਾਲੇ ਕਿਹੜੇ ਆਂਦੇ ਵੀ ਲੜ ਕੇ ਸਾਡੇ ਕੋਲ ਆਓ, ਜਾਂਦੇ ਤੇ ਆਪ ਹੀ ਆ, ਹੈ ਕਿ ਨਹੀਂ?
ਉਹੋ ਤੇ ਗੱਲ ਵਾ ਨਾ। ਮੇਰੀ ਗੱਲ ਸੁਣੋ ਹੁਣ, ਆਓ ਚੱਲੀਏ ਘਰ ਨੂੰ।
ਹਾਂਜੀ, ਤੇ ਫਿਰ ਤੁਸੀਂ ਜਾਣਾ ਨਹੀਂ?
ਉਹ ਮੈਂ ਹੁਣ ਫਿਰ ਦੋ ਮਿੰਟ ਖਿਲਾਰ ਲੂੰਗਾ ਉਹਨਾਂ ਨੂੰ ਕਾ।
ਚਲੋ ਆ ਜਾਓ ਫਿਰ, ਬਹਿ ਜਾਓ ਬਹਿ ਜਾਓ ਫਿਰ, ਆ ਜਾਓ।
ਆਹੋ ਚਲੋ, ਆਹੋ ਚਾਹ ਪਾਣੀ ਪੀਣਾ। ਮੈਂ ਤਾਂ ਅੱਗੇ ਕਹਿਣ ਡਿਆ, ਮੈਂ ਕਿਹਾ ਮੇਰਾ ਵੀ ਚਾਹ ਨੂੰ ਜੀ ਕਰਨ ਡਿਆ ਸੀ। ਚਲੋ ਆਜੋ ਭਾਜੀ।
ਭਾਜੀ ਆ ਫੁੱਲ ਬੜੇ ਵਧੀਆ ਤੁਹਾਡੇ,
ਓਏ ਭਾਜੀ ਫਿਰ ਐਵੇਂ ਤੁਹਾਨੂੰ ਪਤਾ ਨਿਆਣੇ ਸ਼ਹਿਰ ਜਾਂਦੇ ਆ ਤੇ ਦੋ ਦੋ ਚਾਰ ਚਾਰ ਚੁੱਕੀ ਆਉਂਦੇ ਤੇ ਚੱਲ ਇਹਨਾਂ ਨਾਲ ਕੈਰੀ ਭਰ ਗਈ ਆ।
ਉਦਾਂ ਜਿਹੜੇ ਫੁੱਲ ਜੇ ਨਾ, ਇਹ ਤੇ ਠੰਡ ਨਾਲ ਕਈਆਂ ਦੇ ਹੋ ਗਏ ਜੇ ਖਰਾਬ, ਤੇ ਤੁਹਾਡੇ ਵਧੀਆ ਵਾ।
ਹਾਂਜੀ ਹਾਂਜੀ। ਉਹ ਚਲੋ ਜੇ ਸੀਜ਼ਨ ਹੈਗਾ ਹੀ ਆ ਮਾੜਾ ਬੋਲਾ, ਜਦੋਂ ਜੇ ਠੰਡ ਪੈਣ ਡਈ ਆ।
ਨਹੀਂ ਤੁਹਾਡੇ ਆ ਧੁੱਪ ਧੱਪ ਪੈਂਦੀ ਆ ਨਾ ਇੱਥੇ, ਤਾਂ ਬਚ ਗਿਆ, ਨਹੀਂ ਤੇ ਇਹ ਖਰਾਬ ਹੋ ਜਾਂਦੇ ਹੁੰਦੇ ਆ।
ਹਾਂਜੀ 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 ਹਾਂਜੀ।
ਚਲੋ ਵਧੀਆ ਵਾ, ਸੋਹਣੇ ਲੱਗਦੇ ਆ।
ਚਲ ਆਜੋ ਆਜੋ ਚਾਹ ਪਾਣੀ ਪੀ ਆਜੋ। ਹਾਂਜੀ ਹਾਂਜੀ ਆਜੋ ਭਾਜੀ। ਨਾ ਵਾ ਉਹ ਤਾਂ ਗਲਾਸ ਇੱਕ ਪਾਣੀ ਲੈ ਕੇ ਆਇਓ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਪੁੱਤ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ।
ਉਹ ਤੇ ਇਸ ਤਰ੍ਹਾਂ ਕਰੋ, ਨਾਲ ਹੀ ਚਾਹ ਬਣਾਓ ਘੁੱਟ ਘੁੱਟ ਹੈ।
ਕੋਈ ਨਹੀਂ, ਬਣਾ ਲੈਂਦੇ ਮੈਂ।
ਆਹੋ।
ਉਹ ਵਾਹਿਗੁਰੂ,
ਹੋਰ ਭਾਜੀ ਠੀਕ ਠਾਕ ਪਿੰਡ?
ਬਸ ਟਾਈਮ ਪਾਸ ਹੋਣ ਡਿਆ, ਵੇਖ ਲਓ।
ਚਲੋ ਵਧੀਆ ਵਧੀਆ। ਲੈ ਬਈ ਭਾਜੀ ਬੰਦੇ ਨੇ ਆਉਣ ਫੋਨ ਤੇ ਮੈਂ ਆ ਗਿਆ, ਇੱਕ ਘੰਟਾ ਲੱਗਣਾ ਸਿਰਫ ਮੈਨੂੰ।
ਕੋਈ ਨਹੀਂ, ਜਾਓ ਤੁਸੀਂ, ਕੋਈ ਗੱਲ ਨਹੀਂ।
ਹਾਂਜੀ ਤੇ ਜਾਇਓ ਨਾ, ਹੈਂ ਮੈਂ ਆ ਗਿਆ ਬਸ ਘੰਟੇ ਤੱਕ।
ਨਹੀਂ ਮੈਂ ਇੱਥੇ ਹੀ ਆ, ਕੋਈ ਗੱਲ ਨਹੀਂ।
ਹੈਂ ਇਹ ਵਿੱਚੇ ਪੰਗਾ ਪੈਣਾ ਇੱਕ।
ਦੀਦੀ, ਡੈਡੀ ਆ ਗਏ ਨੇ।
ਹਾਂਜੀ। ਆ ਗਏ ਨੀ?
ਤੇ ਤੁਸੀਂ ਉਹਨਾਂ ਨੂੰ ਮਿਲ ਲਓ ਤੇ ਮੈਂ ਚਾਹ ਬਣਾਉਣੀ ਆ।
ਚੱਲ ਕੋਈ ਗੱਲ ਨਹੀਂ, ਇੱਥੇ ਅੰਦਰ ਹੀ ਨਹੀਂ ਤੇ ਭੇਜ ਉਹਨਾਂ ਨੂੰ, ਮੈਂ ਗੁੱਤ ਗੱਤ ਕਰ ਦਿੰਦੀ ਉਹਨਾਂ ਚਿਰ ਮੰਮੀ ਦੀ।
ਨਹੀਂ, ਉੱਥੇ ਚੱਲ ਜਾਓ, ਬੁਰੇ ਲੱਗੀਦਾ। ਮੈਂ ਉੱਥੋਂ ਹੁਣ ਉਹਨਾਂ ਨੂੰ ਉਠਾ ਕੇ ਅੰਦਰ ਘੱਲਾਂਗੀ।
ਚੱਲ ਕੋਈ ਨਹੀਂ, ਮੈਂ ਫਿਰ ਆਉਣੀ ਆ, ਮੈਂ ਗੁੱਤ ਕਰਨਾ ਤੇ ਫਿਰ ਮੈਂ ਆਉਣੀ।
ਚੰਗੇ ਜਿਹੇ ਨਹੀਂ ਲੱਗੀਦਾ। ਠੀਕ ਆ।
ਹਾਂ।
ਸ਼ਰਨ।
ਹਾਂਜੀ।
ਤੂੰ ਮੇਰੀ ਕਰਕੇ ਨਾ ਧੀ ਗੁੱਤ ਤੇ ਜਾ ਆਪਣੇ ਪਿਓ ਨੂੰ ਕਹਿ ਇੱਥੇ ਮੇਰੇ ਲਾਗੇ ਆ ਜੇ ਤੇ ਆਪ ਤੂੰ ਚਾਹ ਧਰ ਲਾ।
ਕੋਈ ਨਹੀਂ ਮੰਮੀ, ਨਾ ਉਹਨੇ ਧਰ ਲੈਣੀ ਆ, ਉਹ ਨਹੀਂ ਇਦਾਂ ਦੀ ਹੈਗੀ, ਤੁਹਾਨੂੰ ਪਤਾ ਤੇ ਹੈਗਾ ਵਾ।
ਇੱਥੇ ਘੱਲਦੀ ਇਸੇ ਅੰਦਰ ਹੀ, ਪਤਾ ਕੀ ਹੈ, ਉੱਥੇ ਤੇਰੀ ਸੱਸ ਸਾਹਮਣੇ ਤੁਰੀ ਫਿਰਦੀ ਹੋਣੀ ਹੈ।
ਚੱਲ ਕੋਈ ਨਹੀਂ, ਡੈਡੀ ਨੂੰ ਮੈਂ ਘਲਾ ਦਿੰਦੀ ਆ ਇੱਥੇ।
ਆਹ ਹੈ ਉਤਰਾਂ ਦੀ ਹੈ, ਤੈਨੂੰ ਪਤਾ ਤਾਂ ਹੈਗਾ ਹੀ ਹੈ।
ਚੱਲ ਕੋਈ ਨਾ, ਇਦਾਂ ਨਾ ਕਰਿਆ ਕਰੋ ਤੁਸੀਂ, ਮੈਂ ਉਹਨਾਂ ਨੂੰ ਦੇ ਦਿੰਦੀ ਆ ਆਵਾਜ਼, ਆਪੇ ਕਹਿ ਦਿੰਦੀ ਆ ਪੈ ਜਾਂਦੇ ਇੱਥੇ। ਠੀਕ ਆ।
ਹਮ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ ਠੀਕ ਠਾਕ, ਤੁਸੀਂ ਕਿੱਦਾਂ ਠੀਕ ਹੋ?
ਹੋਰ ਸੁਣਾ? ਹਾਂ ਵਧੀਆ ਵਧੀਆ।
ਤੇ ਤੁਸੀਂ ਏਦਾਂ ਕਰੋ, ਇੱਥੇ ਮੰਮੀ ਲਾਗੇ ਚੱਲ ਜਾਓ ਅੰਦਰ।
ਚਲੋ ਚੱਲ ਜਾਂਦੇ, ਏਦਾਂ ਕਰ ਲੈਂਦੇ ਹਾਂ। ਹਾਂ ਵਾਹਿਗੁਰੂ। ਹਾਂਜੀ ਬੈਠੇ ਆ ਗਏ।
ਆ ਆ ਗਏ ਜੀ?
ਹੋਰ ਸੁਣਾ,
ਵਧੀਆ ਵਧੀਆ, ਠੀਕ ਆ ਹੁਣ ਤੇ
ਕੀ ਹਾਲ ਹੁਣ ਤੇਰਾ, ਸਿਹਤ ਠੀਕ ਆ?
ਫਰਕ ਆ ਹੁਣ ਤੇ।
ਹੂੰ।
ਚੰਗਾ ਕੀਤਾ ਮੈਂ ਕਿਹਾ ਆ ਗਈ ਜੀ।
ਦਵਾਈ ਦੂਈ ਖਾਈ ਜਾਨੀ ਆ?
ਆਹ ਦਵਾਈ ਤੇ ਖਾਈ ਜਾਂਦੀ, ਮੇਰਾ ਨਾ ਇੱਥੇ ਦਿਲ ਨਹੀਂ ਲੱਗਣ ਡਿਆ।
ਉਹ ਮੈਂ ਤਾਂ ਹੀ ਕਿਹਾ, ਮੈਂ ਕਿਹਾ ਚੱਲ ਪਤਾ ਪੁਤਾ ਲੈ ਆਵਾਂ ਉਹਦਾ ਜਾ ਕੇ, ਕੀ ਪਤਾ ਕੋਈ ਪੈਸਾ ਪੂਸਾ ਵੀ ਹੈਗਾ ਕਿ ਨਹੀਂ। ਨਾਲੇ ਮੈਂ ਤੈਨੂੰ ਖਰਚਾ ਵਰਚਾ ਦੇ ਆਉਣਾ ਥੋੜਾ ਬਹੁਤਾ। ਨਾਲੇ ਮੈਂ ਸਨੀ ਦਾ ਮੋਟਰਸਾਈਕਲ ਹੀ ਉੱਥੇ ਉਦਣ ਦਾ, ਤੇ ਉਹ ਮੈਂ ਕਿਹਾ ਨਾਲੇ ਛੱਡ ਆਉਣਾ ਵਾ। ਤੇ ਹੁਣ ਇੱਥੋਂ ਇਹ ਆ ਵੀ ਮੈਂ ਜਾਣ ਲੱਗਾ ਬੱਸੇ ਚੱਲ ਜੂੰਗਾ।
ਮੇਰੀ ਸੁਣ ਲਓ ਗੱਲ, ਮੈਂ ਨਹੀਂ ਇੱਥੇ ਰਹਿਣਾ, ਭਾਵੇਂ ਮੈਨੂੰ ਬੱਸੇ ਜਾਣਾ ਪਏ। ਸ਼ਰਨ ਦੀ ਜਿਹੜੀ ਸੱਸ ਆ ਨਾ, ਇਹ ਲਾ ਲਾ ਕੇ ਗੱਲਾਂ ਮੈਨੂੰ ਬੜੀਆਂ ਕਰਦੀ।
ਇਹ ਅਜੇ ਵੀ ਨਹੀਂ ਸੁਧਰੀ। ਮੈਂ ਕਰਦਾ ਇਹਦੇ ਨਾਲ ਗੱਲ।